ਰੀਸੈਂਟਲੀ ਇੱਕ International Journal of Current Research ਦੇ ਵਿੱਚ ਇੱਕ ਆਰਟੀਕਲ ਜਿਹੜਾ ਹੈ, ਉਹ ਰਿਸਰਚ ਪੇਪਰ ਜਿਹੜਾ ਹੈ, ਉਹ ਪਬਲਿਸ਼ ਹੋਇਆ ਹੈ।
ਇਹ ਪ੍ਰੋਜੈਕਟ ਜਦੋਂ ਬਣਾਏ ਜਾਂਦੇ ਨੇ ਨਾ, ਇਹ ਸਿਰਫ ਸਰਕਾਰੀ ਖਜ਼ਾਨਾ ਲੁੱਟਣ ਦੀ ਨੀਤ ਨਾਲ ਬਣਾਏ ਜਾਂਦੇ ਆ। ਕਿਸੇ ਨੇ ਸ਼ਹਿਰ ਨੂੰ ਖੂਬਸੂਰਤ ਨਹੀਂ ਬਣਾਉਣਾ।
ਕੀ ਨਫ਼ਰਤ ਹੈ ਕੁਦਰਤ ਦੇ ਨਾਲ ਵੀ ਜਿੱਥੇ ਡਿਵੈਲਪਮੈਂਟ ਕਰਦੇ ਨੇ ਉੱਥੇ ਜਖਣਾ ਵੱਢ ਕੇ ਰੱਖ ਦਿੰਦੇ ਨੇ ਦੇਸ਼ ਦੀ।
ਸਾਡੇ ਮੁਲਕ ਦੇ ਵਿੱਚ ਸਾਨੂੰ ਲੁੱਟਣ ਵਾਲੇ ਤਾਂ ਤਿੰਨ ਹੀ ਨੇ ਲੋਕ ਨੇ, ਇੱਕ ਕਾਰਪੋਰੇਟ, ਇੱਕ ਪੋਲੀਟੀਸ਼ੀਅਨ ਤੇ ਇੱਕ ਬਿਊਰੋਕਰੇਟ।
ਹੂੰ ਹੂੰ
ਇਹਨਾਂ ਨੂੰ ਤਾਂ ਸ਼ਰਮ ਹਯਾਈ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ। ਵਰਿੰਦਰ ਜੀ, ਬੇਸ਼ਰਮਾਂ ਨੂੰ ਤੇ ਫਿੱਟੇ ਮੂੰਹ ਕਹਿਣ ਨੂੰ ਵੀ ਦਿਲ ਨਹੀਂ ਕਰਦਾ।
ਸਾਡੀਆਂ ਸਰਕਾਰਾਂ ਨੂੰ ਕੁਦਰਤ ਦੇ ਨਾਲ ਕੋਈ ਖਾਸੀ ਦੁਸ਼ਮਣੀ ਹੈ, ਬੁਰਾ ਹਾਲ ਕਰ ਦੇਣਗੀਆਂ ਕੁਦਰਤ ਦਾ।
ਇਹਨਾਂ ਨੂੰ ਕੁਦਰਤ ਨਾਲ ਖਾਸੀ ਦੁਸ਼ਮਣੀ ਹੈ, ਪਰ ਇਹਨਾਂ ਨੂੰ ਦੋ ਨੰਬਰ ਦੇ ਪੈਸੇ ਨਾਲ ਬੜਾ ਪਿਆਰ ਹੁੰਦਾ।
ਹੂੰ
ਤੁਸੀਂ ਬਨਸਪਤੀ ਖਤਮ ਕਰਕੇ ਸ਼ਹਿਰ ਖੂਬਸੂਰਤ ਨਹੀਂ ਬਣਾ ਸਕਦੇ। ਤੁਸੀਂ ਉਹ ਗੰਡੋਇਆਂ ਦੀਆਂ, ਉਹ ਬੀਟਲਸ ਦੀਆਂ, ਉਹ ਛਿਪਕਲੀਆਂ ਦੀਆਂ ਨਸਲਾਂ ਖਤਮ ਕਰਕੇ ਸ਼ਹਿਰ ਨੂੰ ਖੂਬਸੂਰਤ ਨਹੀਂ ਬਣਾ ਸਕਦੇ।
ਸਾਡੇ ਦੇਸ਼ ਭਾਰਤ ਵਰਗਾ ਪੂਰੀ ਦੁਨੀਆ 'ਚ ਕੋਈ ਮੁਲਕ ਨਹੀਂ ਜੋ ਇੰਨਾ ਸੋਹਣਾ ਖੂਬਸੂਰਤ ਮੁਲਕ ਆ, ਪਰ ਦੁੱਖ ਇਸ ਚੀਜ਼ ਦਾ ਕਿ ਇਹਦੇ ਜਿਹੜੇ ਸਿਆਸਤੀ ਲੋਕ ਨੇ, ਸਿਆਸਤ ਕਰਨ ਵਾਲੇ ਲੋਕ ਨੇ, ਬਿਊਰੋਕਰੈਟ, ਸਾਰੇ ਮੈਂ ਇੱਕੋ ਜਿਹੇ ਨਹੀਂ ਕਹਿੰਦਾ, ਪਰ ਨੱਬੇ ਪਰਸੈਂਟ ਤੋਂ ਜ਼ਿਆਦਾ ਉਹ ਭ੍ਰਿਸ਼ਟ ਨੇ, ਜਿਹਦੇ ਕਰਕੇ ਸਾਡੇ ਪਿਆਰੇ ਮੁਲਕ ਦਾ, ਸਾਡੇ ਪਿਆਰੇ ਭਾਰਤ ਦਾ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ ਹੋਇਆ।
ਹੂੰ ਹੂੰ ਸਾਨੂੰ ਯਾਦ ਹੋਏਗਾ ਕਿ ਇਸ ਮੁਲਕ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ।
ਸੋਨੇ ਦੀ ਚਿੜੀ ਨਹੀਂ, ਮੈਂ ਤਾਂ ਕਹਾਂਗਾ ਸਾਡਾ ਦੇਸ਼ ਸੋਨੇ ਦਾ ਹਾਥੀ ਹੈ।
ਮੈਂ ਪੁੱਛਦਾ ਕਿ ਤੁਹਾਡੇ ਕੋਲ ਕੀ ਇਕੋਲੋਜੀਕਲ ਕਲੀਅਰੈਂਸ ਹੈ? ਕੀ ਇਕੋਲੋਜੀਕਲ ਆਡਿਟ ਹੋਇਆ? ਕੀ ਇਕੋਲੋਜੀਕਲ ਆਡਿਟ ਜਾਂ ਇਕੋਲੋਜੀਕਲ ਨਾਂ ਦਾ ਕੋਈ ਡਿਪਾਰਟਮੈਂਟ ਵੀ ਤੁਹਾਡੇ ਕੋਲ ਹੈਗਾ ਹੈ? ਐਨਵਾਇਰਮੈਂਟ ਨੂੰ ਤੇ ਤੁਹਾਂ ਨੇ ਤੁਸਾਂ ਨੇ ਨਾ ਇੱਕ ਤਮਾਸ਼ਾ ਬਣਾ ਰੱਖਿਆ।
ਸੋ ਨਾਜ਼ਰੀਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ S M Z news 'ਚ। ਮੈਂ ਹਾਂ ਵਰਿੰਦਰ। ਜਿਵੇਂ ਕਿ ਅਸੀਂ ਨਵੇਂ-ਨਵੇਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਹਾਂ, ਨਵੇਂ-ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਰਹਿੰਦੇ ਹਾਂ, ਇਸੇ ਲੜੀ ਦੇ ਵਿੱਚ ਅੱਜ ਫੇਰ ਤੋਂ ਸਾਡੇ ਨਾਲ ਮੌਜੂਦ ਨੇ ਮਸ਼ਹੂਰ ਦਵਾ ਵਿਗਿਆਨੀ ਡਾਕਟਰ ਬੀ ਐਸ ਔਲਖ, ਜਿਨ੍ਹਾਂ ਦਾ ਰੀਸੈਂਟਲੀ ਇੱਕ International Journal of Current Research ਦੇ ਵਿੱਚ ਇੱਕ ਆਰਟੀਕਲ ਜਿਹੜਾ ਹੈ, ਉਹ ਰਿਸਰਚ ਪੇਪਰ ਜਿਹੜਾ ਹੈ, ਉਹ ਪਬਲਿਸ਼ ਹੋਇਆ ਹੈ। ਗੱਲਬਾਤ ਕਰਾਂਗੇ ਕਿ ਇਹਦੇ ਵਿੱਚ ਇਹਨਾਂ ਨੇ ਕੀ ਰਿਸਰਚ ਕੀਤੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ S M Z news 'ਚ।
ਧੰਨਵਾਦ।
ਸਭ ਤੋਂ ਪਹਿਲਾਂ ਤੇ ਡਾਕਟਰ ਸਾਹਿਬ ਵਧਾਈਆਂ ਦੇ ਦਈਏ ਵੀ ਇਸ ਰਿਸਰਚ ਜਰਨਲ ਤੋਂ ਪਹਿਲਾਂ ਇਹ ਗੱਲਬਾਤ ਕਰੀਏ, ਜੋ ਮੇਰੇ ਹੱਥ 'ਚ ਕਾਗਜ਼ ਹੈ, ਸੱਦਾ ਪੱਤਰ ਹੈ, ਇਹ ਤੁਹਾਨੂੰ ਜਿਹੜਾ ਗਲੋਬਲ ਫਾਰਮਾ ਸਮਿਟ ਇੰਟਰਨੈਸ਼ਨਲ ਪੱਧਰ ਤੇ ਜਿਹੜੀ ਹੋ ਰਹੀ ਹੈ, ਇਹ ਮੇਰੇ ਖਿਆਲ Paris, Tokyo, Toronto, Rome, London ਦੇ ਵਿੱਚ ਹੋ ਰਹੀ ਹੈ, ਜਿੱਥੇ ਤੁਹਾਨੂੰ ਸੱਦਾ ਪੱਤਰ ਆਇਆ ਜਿਹੜੇ ਬੁਲਾਰੇ ਦੇ ਤੌਰ ਤੇ ਜਿਹੜਾ ਤੁਹਾਨੂੰ ਸੱਦਾ ਪੱਤਰ ਆਇਆ, ਇਹ ਕੀ ਹੈ?
ਦੇਖੋ ਜੀ, ਇਹ ਤਾਂ ਉਹ ਕਾਨਫਰੰਸ ਵਾਲਿਆਂ ਦਾ ਬੜੱਪਣ ਹੈ।
ਜੀ।
ਉਹਨਾਂ ਨੇ ਸੱਦਾ ਪੱਤਰ ਭੇਜਿਆ ਤੇ ਚਲੋ ਇੰਟਰਨੈਸ਼ਨਲ ਸਰਕਲਾਂ 'ਚ ਸਾਡੀ ਕੋਈ ਪਹਿਚਾਣ ਬਣਦੀ ਜਾ ਰਹੀ ਹੈ ਜਾਂ ਬਣ ਗਈ ਹੈ, ਤੇ ਧੰਨਵਾਦੀ ਅਸੀਂ ਉਹਨਾਂ ਦੇ ਵੀ, ਗਲੋਬਲ ਫਾਰਮਾ ਸਮਿਟ ਵਾਲਿਆਂ ਦੇ, ਕਿ ਉਹਨਾਂ ਦੀ ਜਿਹੜੀ ਕਾਨਫਰੰਸ ਹੋ ਰਹੀ ਆ, ਉਹ ਟੋਰਾਂਟੋ 'ਚ ਹੋ ਰਹੀ ਆ, ਲੰਡਨ 'ਚ ਹੋ ਰਹੀ ਆ, ਰੋਮ 'ਚ ਹੋ ਰਹੀ ਆ, ਟੋਕੀਓ 'ਚ ਹੋ ਰਹੀ ਆ, ਹੋਰ ਵੀ ਕਈ ਥਾਈਂ ਹੋ ਰਹੀ ਆ, ਤੇ ਉਹਨਾਂ ਨੇ ਨਿਊਯਾਰਕ 'ਚ ਵੀ ਹੋ ਰਹੀ ਆ, ਤੇ ਉਹਨਾਂ 'ਚੋਂ ਕਿਸੇ ਇੱਕ ਜਗ੍ਹਾ ਦੇ ਉੱਤੇ ਮੈਨੂੰ ਜਾਣਾ ਪਵੇਗਾ ਤੇ ਐਜ ਏ ਸਪੀਕਰ।
ਹੂੰ ਜੀ ਜੀ।
ਤੇ ਚਲੋ ਹਾਂ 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 ਜਾ ਰਹੇ ਹਾਂ।
ਚਲੋ ਜਾ ਰਹੇ ਹੋ ਤੁਸੀਂ ਜਲਦੀ। ਜੀ
ਤੇ ਚਲੋ ਇੱਕ ਅੱਛੀ ਆ, ਅੱਛਾ ਲੱਗਦਾ ਹੈ, ਕੋਈ ਕੋਈ ਯਾਦ ਕਰੇ ਤਾਂ ਜਾਣਾ ਵੀ ਚਾਹੀਦਾ।
ਜੀ।
ਦੂਜਾ ਜਿਹੜਾ ਇਹ ਰਿਸਰਚ ਪੇਪਰ ਹੈ, ਹਾਂ
ਹਾਂ, ਇਹ ਜਿਹੜਾ ਤੁਸੀਂ ਲਿਖਿਆ ਰਿਸਰਚ ਆਰਟੀਕਲ ਪੱਕਾ ਪੇਵਮੈਂਟ ਐਂਡ ਇਕੋਲੋਜੀਕਲ ਹੈਜ਼ਰਡ, ਇਹ ਕੀ ਦੱਸੋ ਜਰਾ ਇਹਦੇ ਬਾਰੇ।
ਹੂੰ ਹਾਂ ਇਹ ਜਿਹੜਾ ਹੈਗਾ ਕਿ Pucca pavements and ecological hazard, ਇਹ International Journal of Current Research ਦੇ ਹੁਣੇ ਵਾਲੇ ਇਸ਼ੂ 'ਚ ਛਪਿਆ, ਜਿਹੜਾ ਹੁਣ ਹੁਣ ਵਾਲਾ ਇਸ਼ੂ, ਯਾਨੀ ਜੂਨ ਜੂਨ ਵਾਲਾ ਇਸ਼ੂ।
ਹੂੰ ਜੀ, ਇੱਕੀ ਤੇਈ ਜੂਨ ਦੋ ਹਜ਼ਾਰ ਤੇਈ ਨੂੰ।
ਹਾਂ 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 ਮਤਲਬ ਇਹ ਜੂਨ ਮੰਨਿਆ ਜਾਂਦਾ ਨਾ, ਤੇ ਲੇਟੈਸਟ ਇਸ਼ੂ, ਇਸ ਤੋਂ ਬਾਅਦ ਕੋਈ ਇਸ਼ੂ ਆਇਆ ਨਹੀਂ, ਅਗਲੇ ਮਹੀਨੇ ਆਏਗਾ।
ਹੂੰ ਜੀ ਜੀ।
ਤੇ ਇਹਦੇ ਵਿੱਚ ਇਹ ਅਸੀਂ ਡਿਸਕਸ ਕੀਤਾ ਹੈਗਾ ਕਿ ਜਿਵੇਂ ਕਿਸੇ ਬੰਦੇ ਦੇ ਸਰੀਰ ਉੱਤੇ ਅਸੀਂ ਟੇਪਾਂ ਮਲਦੀ ਹੈ, ਵਲਦੀ ਹੈ ਸਾਰੇ, ਅੱਖਾਂ 'ਤੇ ਵੀ ਟੇਪਾਂ ਮਲਦੀ ਹੈ, ਨੱਕ 'ਤੇ ਵੀ ਮਲਦੀ ਹੈ, ਕੰਨਾਂ 'ਤੇ ਵੀ ਮਲਦੀ ਹੈ, ਸਾਰੇ ਸਰੀਰ 'ਤੇ, ਤੇ ਬੰਦਾ ਜਿੰਦਾ ਨਹੀਂ ਰਹੇਗਾ, ਮਰ ਜਾਏਗਾ।
ਹੂੰ ਹੂੰ ਜੀ।
ਇਵੇਂ ਹੀ ਸਾਡੇ ਜਿਹੜੇ ਸ਼ਹਿਰ ਨੇ ਜਿੱਥੇ ਅਸੀਂ ਰਹਿੰਦੇ ਹਾਂ, ਜਿਵੇਂ ਆਪਾਂ ਲੁਧਿਆਣਾ, ਦਿੱਲੀ ਆ, ਵਿਸਾਖਾਪਟਨਮ ਹੈ, ਗਾਜ਼ੀਆਬਾਦ ਹੈ, ਜਿੱਥੇ ਜਿੱਥੇ ਵੀ ਜਲੰਧਰ ਹੈ, ਹਾਂ, ਇਹਦੇ ਵਿੱਚ ਸਮਾਰਟ ਸਿਟੀਜ਼ ਦੇ ਨਾਂ 'ਤੇ, ਬਿਊਟੀਫੁਲ ਸਿਟੀਜ਼ ਦੇ ਨਾਂ ਦੇ ਉੱਤੇ ਜਿਹੜੀ ਇਹ ਕਨਸੈਪਟ ਆ ਰਿਹਾ ਕਿ ਪੱਕਾ ਪੇਮੈਂਟਸ ਲਗਾਈਆਂ ਜਾ ਰਹੀਆਂ ਨੇ, ਇਹ ਸ਼ਹਿਰਾਂ ਦੇ ਉੱਤੇ ਹੀ ਸਮਝ ਲਓ ਕਿ ਸ਼ਹਿਰਾਂ, ਇਹ ਧਰਤੀ ਮਾਂ ਦੇ ਉੱਤੇ ਅਸੀਂ ਟੇਪ ਮਲ ਦਿੱਤੀ।
ਪੂਰਾ ਭਾਰਤ ਹੈ ਜਿੱਥੇ। ਹੂੰ ਪੇਵਮੈਂਟ, ਪੀ ਏ ਪੇਵਮੈਂਟਸ, ਇਹਦਾ ਕੀ ਮਤਲਬ?
ਪੇਮੈਂਟਸ ਪੇਮੈਂਟਸ ਜਿਹੜੀਆਂ, ਹਾਂ, ਪੱਕਾ ਪੇਮੈਂਟਸ ਇਹ ਹੁੰਦਾ ਕਿ ਜਿਵੇਂ ਮੰਨ ਲਓ ਕਿ ਇੱਕ ਸ਼ਹਿਰ ਆ, ਮੰਨ ਲਓ ਦਸ ਕਿਲੋਮੀਟਰ ਇੱਧਰ ਨੂੰ ਆ, ਦਸ ਕਿਲੋਮੀਟਰ ਇੱਧਰ ਨੂੰ ਆ, ਕਰੀਬ ਸੌ ਕਿਲੋਮੀਟਰ ਆ।
ਹੂੰ
ਸੌ ਕਿਲੋਮੀਟਰ ਦੇ ਵਿੱਚ ਕੀ ਹੁੰਦਾ ਕਿ ਜਿਵੇਂ ਸੜਕਾਂ ਹੁੰਦੀਆਂ ਨੇ, ਸੜਕਾਂ ਦੇ ਅੱਗੇ ਛੋਟੀਆਂ ਸੜਕਾਂ ਹੁੰਦੀਆਂ ਨੇ, ਅੱਗੇ ਮੁਹੱਲੇ ਆ ਜਾਂਦੇ ਨੇ, ਮੁਹੱਲੇ ਦੀਆਂ ਗਲੀਆਂ ਆ ਜਾਂਦੀਆਂ ਨੇ।
ਹੂੰ ਹੂੰ
ਹੁਣ ਉੱਥੇ ਪਤਾ ਨਹੀਂ ਕਿਹੜੇ ਸਮਝਦਾਰ ਬੰਦੇ ਬੈਠੇ ਆ, ਮੈਂ ਤਾਂ ਉਹਨਾਂ ਨੂੰ ਮਹਾਂਮੂਰਖ ਕਹਾਂਗਾ।
ਹੂੰ
ਉਹਨਾਂ ਨੂੰ ਇਹ ਗੱਲ ਖਿਆਲ ਆਇਆ ਵੀ ਸ਼ਹਿਰਾਂ ਦੇ ਵਿੱਚ ਨਾ ਜਿਵੇਂ ਸੜਕ ਦੇ ਕੰਢੇ ਥੋੜ੍ਹੀ ਜਿਹੀ ਜਗ੍ਹਾ ਬਚੀ ਹੁੰਦੀ ਸੀ, ਉੱਥੇ ਕੋਈ ਪੇੜ ਲੱਗੇ ਹੁੰਦੇ ਸੀ ਜਾਂ ਉੱਥੇ ਘਾਹ ਉੱਗਿਆ ਹੁੰਦਾ ਸੀ, ਹੂੰ ਕੱਚੀ ਜਗ੍ਹਾ ਹੁੰਦੀ ਸੀ।
ਹੂੰ ਹੂੰ ਕੱਚੀ ਜਗ੍ਹਾ।
ਇੱਦਾਂ ਹੀ ਛੋਟੀ ਸੜਕ ਜਿਹੜੀ ਲਿੰਕ ਰੋਡ ਹੈ, ਉਹਦੇ ਵੀ ਆਲੇ ਦੁਆਲੇ ਜਗ੍ਹਾ ਬਚੀ ਹੁੰਦੀ ਸੀ।
ਜੀ।
ਫਿਰ ਉਹ ਸ਼ਹਿਰਾਂ ਦੇ ਅੰਦਰ ਗਲੀਆਂ, ਹੁਣ ਮੰਨ ਲਓ ਕਿ ਵੀਹ ਫੁੱਟ ਚੌੜੀ ਇੱਕ ਗਲੀ ਹੈ, ਉਹਦੇ ਕਰੀਬ ਚੌਦਾਂ ਫੁੱਟ ਤਾਂ ਉਹ ਪਹਿਲਾਂ ਹੀ ਢੱਕੀ ਹੈ।
ਹੂੰ
ਹੁਣ ਮੇਨ ਸੜਕ ਜਿਹੜੀ ਆ ਉੱਥੇ ਕੰਕਰੀਟ ਵਿਛੀ ਹੋਈ ਹੈ, ਲਿੰਕ ਰੋਡ 'ਤੇ ਵੀ ਕੰਕਰੀਟ ਵਿਛੀ ਹੋਈ ਹੈ, ਅਤੇ ਅੱਗੇ ਮੁਹੱਲਿਆਂ ਦੇ ਵਿੱਚ ਗਲੀਆਂ ਨੇ, ਉਹਨਾਂ ਦੇ ਉੱਤੇ ਵੀ ਅਸੀਂ ਸੀਮੈਂਟ ਵਿਛਾਇਆ ਜਾਂ ਇੱਟਾਂ ਵਿਛਾਈਆਂ ਜਾਂ ਜੋ ਵੀ ਕੀਤਾ ਜਾਂ ਟਾਈਲਾਂ ਲਾਈਆਂ, ਆ ਆ ਜੋ ਵੀ ਲੱਗੀਆਂ ਅੱਜ ਕੱਲ੍ਹ ਲਾਕ ਇੰਟਰਲਾਕ ਟਾਈਲਾਂ ਲੱਗ ਜਾਂਦੀਆਂ, ਅਤੇ ਉਹ ਤਿੰਨ ਫੁੱਟ ਜਗ੍ਹਾ ਉੱਧਰ ਬਚ ਜਾਂਦੀ, ਤਿੰਨ ਫੁੱਟ ਜਗ੍ਹਾ ਉੱਧਰ ਬਚ ਜਾਂਦੀ।
ਹੂੰ ਲੌਕਡ ਟਾਈਲਾਂ ਅੱਜ ਕੱਲ੍ਹ ਜਿਹੜੀਆਂ ਲੱਗਦੀਆਂ ਨੇ। ਹੂੰ ਹੂੰ
ਉਹ ਇੱਕ ਪੱਟੀ ਚੱਲਦੀ ਸੀ ਜਿਹਦੇ ਵਿੱਚ ਸਾਡੇ ਚਾਹੁੰਦਿਆਂ ਨਾ ਚਾਹੁੰਦਿਆਂ ਘਾਹ ਵੀ ਉੱਗ ਪੈਂਦਾ, ਛੋਟੇ ਛੋਟੇ ਉੱਥੇ ਪੌਦੇ ਵੀ ਉੱਗ ਪੈਂਦੇ ਸੀ।
ਹੂੰ
ਹੂੰ ਜਦੋਂ ਕਿਤੇ ਬਰਸਾਤ ਹੁੰਦੀ ਸੀ ਉਹਦੇ ਜ਼ਰੀਏ ਥੋੜ੍ਹਾ ਬਹੁਤਾ ਪਾਣੀ, ਮਤਲਬ ਥੋੜ੍ਹਾ ਨਹੀਂ, ਮੈਂ ਤੁਹਾਨੂੰ ਕਹਾਂ ਕਾਫੀ ਪਾਣੀ ਜ਼ਮੀਨ ਦੇ ਥੱਲੇ ਚਲਾ ਜਾਂਦਾ ਸੀ।
ਹੂੰ
ਉਹਦੇ ਨਾਲ ਕੀ ਹੁੰਦਾ ਸੀ ਕਿ ਜਿਹੜਾ ਜ਼ਮੀਨ ਦਾ ਵਾਟਰ ਲੈਵਲ ਆ, ਉਹ ਵੀ ਬਣਿਆ ਰਹਿੰਦਾ ਸੀ।
ਹੂੰ
ਹੂੰ ਫਿਰ ਉਹ ਵਾਟਰ ਲੈਵਲ ਦੇ ਨਾਲ ਨਾਲ ਉੱਥੇ ਨਾਨਾ ਪ੍ਰਕਾਰ ਦੇ, ਅਸੀਂ ਗਿਣ ਵੀ ਨਹੀਂ ਸਕਦੇ, ਸੈਂਕੜੇ ਕਿਸਮਾਂ ਦੇ ਗੰਡੋਏ, ਇਹ ਬੀਟਲਸ, ਇਹ ਕਰੀਪਰ, ਜਿਵੇਂ ਉਹ ਬਰਸਾਤਾਂ ਦੇ ਵਿੱਚ ਇੱਕ ਆਵਾਜ਼ ਆਉਂਦੀ ਹੁੰਦੀ, ਬਿੰਡੇ ਬੋਲਦੇ ਹੁੰਦੇ ਕੰਨਾਂ ਦੇ ਵਿੱਚ, ਹੂੰ ਹਾਂ ਟੀ ਕਰਕੇ ਹਾਂ ਸਾਊਂਡ, ਅਤੇ ਉਹ ਉਹੋ ਜਿਹੇ ਪਤਾ ਨਹੀਂ ਛੋਟੀ ਛੋਟੀਆਂ ਜੋਕਾਂ ਜਾਂ ਜੋ ਕੁਛ ਵੀ ਹੁੰਦਾ ਸੀ।
ਟਰੀ। ਹੂੰ
ਅਸੀਂ ਦੇਖਦੇ ਹੁੰਦੇ ਸੀ ਜਦੋਂ ਬਰਸਾਤ ਹੁੰਦੀ ਹੁੰਦੀ ਸੀ ਅਤੇ ਬਹੁਤ ਸਾਰੇ ਗੰਡੋਏ ਨਿਕਲ ਕੇ ਸਾਡੇ ਘਰਾਂ 'ਚ ਆ ਜਾਂਦੇ ਹੁੰਦੇ। ਹੂੰ ਅਤੇ ਉਹ ਗੰਡੋਏ ਨਹੀਂ ਸੀ ਆਉਂਦੇ ਹੁੰਦੇ, ਉਹ ਕੁਦਰਤ ਦੇ ਭੇਜੇ ਹੋਏ ਫਰਿਸ਼ਤੇ ਆਉਂਦੇ ਹੁੰਦੇ ਜਿਹੜੇ ਸਾਨੂੰ ਇਹ ਦੱਸਦੇ ਹੁੰਦੇ ਵੀ ਤੁਹਾਡਾ ਇਲਾਕਾ ਰਹਿਣ ਦੇ ਲਾਇਕ,
ਜੀ ਜੀ ਕੁਦਰਤ ਦੀ ਗੋਦ 'ਚ ਹੈ ਅਜੇ ਵੀ।
ਇਹ ਕੁਦਰਤ ਦੀ ਤੁਸੀਂ ਗੋਦ 'ਚ ਹੈਗੇ ਹੋ ਜੀ, ਕੁਦਰਤ ਤੁਹਾਡੇ ਤੋਂ ਥੋੜ੍ਹੀ ਜਿਹੀ ਮਿਹਰਬਾਨ ਆ। ਅਸੀਂ ਉੱਥੇ ਪੱਕਾ ਪੇਮੈਂਟਸ ਲਾ ਦਿੱਤੀਆਂ, ਉਹਨਾਂ ਜਾਨਵਰਾਂ ਦਾ ਅਸੀਂ ਕਤਲੇਆਮ ਕਰ ਦਿੱਤਾ, ਉਹਨਾਂ ਦਾ ਨਸਲ ਵਿਨਾਸ਼ ਕਰ ਦਿੱਤਾ।
ਉਹ ਕਿੱਦਾਂ ਇਹ ਇਹ ਪੱਕੀਆਂ ਬਣਾ ਕੇ?
ਉਹ ਜਦੋਂ ਪੱਕੀਆਂ ਪੇਮੈਂਟਸ ਲੱਗ ਗਈਆਂ ਅਤੇ ਉਹ ਜਿਹੜੇ ਸੀਗੇ ਵਿਚਾਰੇ ਧਰਤੀ ਦਾ ਉੱਪਰਲੇ ਹਿੱਸੇ ਨਾਲ ਧਰਤੀ ਦਾ ਕੰਟੈਕਟ ਹੀ ਖਤਮ ਹੋ ਗਿਆ, ਅਤੇ ਉਹ ਜਿਹੜੀ ਜਿੱਥੇ ਉਹ ਪਾਣੀ ਪੈਣਾ ਸੀ, ਮਿੱਟੀ ਸੀ ਜਿਹੜੀ, ਹੂੰ ਉਹ ਤੇ ਉਹ ਮਿੱਟੀ ਗਾਇਬ ਹੋ ਗਈ ਨਾ ਉੱਥੋਂ।
ਹੂੰ ਹੂੰ
ਹੂੰ ਉਹ ਅਸੀਂ ਅਸੀਂ ਕੇਕ ਵਸਾ ਦਿੱਤਾ ਨਾ, ਅਸੀਂ ਇੱਕ ਤਰ੍ਹਾਂ ਦਾ ਕੰਕਰੀਟ ਕੇਕ ਹੋ ਗਿਆ ਜਿਹੜੀ ਉਹ ਜਗ੍ਹਾ ਸੀਗੀ ਪੱਕਾ ਪੇਮੈਂਟਸ ਦੇ ਨਾਂ ਦੇ ਉੱਤੇ।
ਨਾ ਉਹ ਪਾਣੀ ਥੱਲੇ ਧਰਤੀ 'ਚ ਨਹੀਂ ਜਾ ਰਿਹਾ। ਹੂੰ ਹੂੰ ਹੂੰ
ਹੁਣ ਤੁਸੀਂ ਦੇਖੋਗੇ ਕਿ ਜਿੱਥੇ ਜਿੱਥੇ ਵੀ ਕੱਚੀ ਸੜਕ ਪਈ ਸੀ, ਕੱਚੀ ਜਗ੍ਹਾ ਪਈ ਸੀ ਸ਼ਹਿਰ ਦੇ ਵਿੱਚ, ਗਲੀਆਂ ਦੇ ਆਸ-ਪਾਸ, ਸੜਕਾਂ ਦੇ ਆਸ-ਪਾਸ, ਈਵਨ ਵੱਡੀਆਂ ਸੜਕਾਂ ਜੀਟੀ ਰੋਡਾਂ ਦੇ ਆਸ-ਪਾਸ ਵੀ ਸਭ ਜਗ੍ਹਾ ਇਹ ਪੱਕਾ ਪੇਮੈਂਟਸ ਲੱਗੀਆਂ ਨੇ ਸਿਟੀ ਬਿਊਟੀਫਿਕੇਸ਼ਨ ਦੇ ਨਾਂ ਦੇ ਉੱਤੇ। ਅਸੀਂ ਸਿਟੀ ਬਿਊਟੀਫਿਕੇਸ਼ਨ ਦੇ ਨਾਂ ਦੇ ਉੱਤੇ ਦੁਨੀਆ ਜਹਾਨ ਦੀ ਵੈਜੀਟੇਸ਼ਨ, ਉਹ ਘਾਹ, ਉਹ ਜੜੀ ਬੂਟੀਆਂ, ਜੋ ਵੀ ਉੱਥੇ ਉੱਗਦਾ ਸੀ, ਸਾਰਾ ਅਸੀਂ ਤਬਾਹ ਕਰ ਦਿੱਤਾ।
ਬਿਊਟੀਫੁਲ, ਮਤਲਬ ਸਮਾਰਟ ਸਿਟੀ ਬਣਾ ਰਹੇ।
ਸਮਾਰਟ ਸਿਟੀ ਬਣਾਤੇ ਨਾ, ਅਸੀਂ ਸਮਾਰਟ ਸਿਟੀ ਨਹੀਂ ਬਣਾਏ, ਅਸੀਂ ਮੁਰਦਾ ਸ਼ਹਿਰ ਬਣਾ ਦਿੱਤੇ।
ਹੂੰ ਹੂੰ
ਹੁਣ ਦੇਖੋ ਇੱਥੇ ਰਹਿਣਾ ਕਿਹਨੇ ਆ? ਇਨਸਾਨਾਂ ਨੇ। ਇਨਸਾਨ ਤੇ ਜਿੰਦਾ ਚੀਜ਼ ਨੇ, ਇੱਥੇ ਕੋਈ ਮੁਰਦਾ ਰੋਬੋਟ ਥੋੜ੍ਹੀ ਰਹਿਣੇ ਆ। ਅਸੀਂ ਰੋਬੋਟਾਂ ਦੇ ਰਹਿਣ ਦੇ ਲਾਇਕ, ਮਸ਼ੀਨਾਂ ਦੇ ਰਹਿਣ ਦੇ ਲਾਇਕ ਚੀਜ਼ ਹੋ ਸਕਦੀ ਆ ਉਹ। ਉੱਥੇ ਨਾ ਉੱਥੇ ਗੰਡੋਏ ਹੋਣਗੇ, ਨਾ ਉੱਥੇ ਤਿੱਤਲੀਆਂ ਹੋਣਗੀਆਂ, ਨਾ ਉੱਥੇ ਛੋਟੇ ਛੋਟੇ ਉਹ ਕੈਟਰਪਿਲਰ ਹੋਣਗੇ, ਨਾ ਉੱਥੇ ਛੋਟੇ ਛੋਟੇ ਪੰਛੀ ਆਉਣਗੇ, ਨਾ ਸਾਨੂੰ ਉਹ ਬਿੰਡੇ ਗਾਣਾ ਸੁਣਾਉਣਗੇ। ਹੂੰ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਸਾਰਾ ਕੁਛ ਮੁਰਦਾ, ਘਾਹ ਵੀ ਨਹੀਂ ਉੱਗਣ ਦੇਣਾ ਉੱਥੇ, ਕੋਈ ਛੋਟੀ ਮੋਟੀ ਜੜੀ ਬੂਟੀ, ਕੋਈ ਹੋਰ, ਹੈਂ, ਉੱਥੇ ਕੋਈ ਫੰਗਸ, ਉੱਥੇ ਕੋਈ ਕੀ ਕਹਿੰਦੇ ਹੁੰਦੇ ਆ ਫੰਗਸ, ਲਿਚਨ ਹੈਂ, ਬਰਾਇਓਫਾਈਟਸ, ਸਾਰੇ ਅਸੀਂ ਤਬਾਹ ਕਰਤੇ।
ਅੱਜ ਤੋਂ ਅੱਜ ਤੋਂ ਕੁਝ ਸਾਲ ਪਹਿਲਾਂ ਛੋਟੇ ਛੋਟੇ ਹੁੰਦੇ ਸੀ ਨਾ ਜੀ ਅਸੀਂ, ਜਦੋਂ ਜਿਸ ਵੇਲੇ ਪੁਰਾਣੇ ਸਮੇਂ ਦੀ ਗੱਲ ਹੈ, ਤੇ ਜਦੋਂ ਅਸੀਂ ਦੇਖਦੇ ਹੁੰਦੇ ਚਿੜੀਆਂ ਦੀ ਚੂੰ ਚੂੰ, ਸਵੇਰੇ ਉੱਠਣਾ ਚਿੜੀਆਂ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਆਉਣੀਆਂ ਹੈ ਨਾ, ਅਤੇ ਬੜਾ ਕੁਦਰਤ ਦਾ ਨਜ਼ਾਰਾ ਆਉਂਦਾ ਸੀ।
ਹੂੰ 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 ਹੂੰ
ਅਤੇ ਕਈ ਵਾਰੀ ਜੇ ਦੇਖਣਾ ਤਾਂ ਆਸ ਪਾਸ ਵੀ ਰੁੱਖ ਨਜ਼ਰ ਆਉਣੇ। ਅਤੇ ਹੁਣ ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਤਾਂ ਗਾਇਬ ਨੇ ਜੀ, ਨਾ ਕਾਂ ਨਜ਼ਰ ਆਉਂਦੇ ਨੇ, ਨਾ ਚਿੜੀਆਂ ਅਤੇ ਨਾ ਕੋਈ ਹੋਰ ਪੰਛੀ ਹੈ ਨਾ।
ਹੂੰ ਹੂੰ
ਬਹੁਤ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਮੈਂ ਕਹਿੰਦਾ ਜੀ ਪੂਰੀ ਤਰੀਕੇ ਦੇ ਨਾਲ ਬਦਲਦੇ ਜਾ ਰਹੇ ਨੇ, ਤਬਦੀਲ ਹੁੰਦੇ ਜਾ ਰਹੇ ਨੇ, ਅਤੇ ਉਹ ਮੇਰੇ ਖਿਆਲ ਕੁਦਰਤ ਨਾਲ ਜਿਹੜਾ ਜੁੜਾਵ ਹੈ ਉਹ ਦਿਨ ਬ ਦਿਨ ਖਤਮ ਹੁੰਦਾ ਜਾ ਰਿਹਾ।
ਹੂੰ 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 ਹੁਣ ਤੁਸੀਂ ਦੇਖੋ ਕਿ ਸੜਕਾਂ ਦੇ ਕੰਢੇ ਦਰਖਤ ਕੱਟੇ ਗਏ।
ਹੂੰ
ਇੱਕ ਕਿੱਡਾ ਵੱਡਾ ਪਿੱਪਲ ਦਾ, ਬੋਹੜ ਦਾ ਦਰਖਤ ਹੁੰਦਾ ਸੀ ਸਰਕਟ ਹਾਊਸ ਦੇ ਸਾਹਮਣੇ, ਇਹਨਾਂ ਨੂੰ ਸ਼ਰਮ ਨਹੀਂ ਆਈ ਉਹ ਵੱਢਣ ਲੱਗਿਆ?
ਜਿੱਥੇ ਸਾਡੀਆਂ ਸਰਕਾਰਾਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਕੋਈ ਕੰਮ ਕਰਦੀਆਂ ਨਾ ਵੀ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਸੜਕ ਬਣਾ ਰਹੇ ਹਾਂ, ਪੁਲ ਬਣਾ ਰਹੇ ਹਾਂ, ਉੱਥੇ ਤੇ ਮੈਨੂੰ ਲੱਗਦਾ ਹੈ ਕਿ ਸਾਡੀਆਂ ਸਰਕਾਰਾਂ ਨੂੰ ਕੁਦਰਤ ਦੇ ਨਾਲ ਕੋਈ ਖਾਸੀ ਦੁਸ਼ਮਣੀ ਹੈ, ਬੁਰਾ ਹਾਲ ਕਰ ਦੇਣਗੀਆਂ ਕੁਦਰਤ ਦਾ।
ਹੂੰ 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 ਇਹਨਾਂ ਨੂੰ ਕੁਦਰਤ ਨਾਲ ਖਾਸੀ ਦੁਸ਼ਮਣੀ ਹੈ, ਪਰ ਇਹਨਾਂ ਨੂੰ ਦੋ ਨੰਬਰ ਦੇ ਪੈਸੇ ਨਾਲ ਬੜਾ ਪਿਆਰ ਹੁੰਦਾ।
ਹੂੰ ਜੀ।
ਇਹ ਪ੍ਰੋਜੈਕਟ ਜਦੋਂ ਬਣਾਏ ਜਾਂਦੇ ਨੇ ਨਾ, ਇਹ ਸਿਰਫ ਸਰਕਾਰੀ ਖਜ਼ਾਨਾ ਲੁੱਟਣ ਦੀ ਨੀਤ ਨਾਲ ਬਣਾਏ ਜਾਂਦੇ ਆ। ਕਿਸੇ ਨੇ ਸ਼ਹਿਰ ਨੂੰ ਖੂਬਸੂਰਤ ਨਹੀਂ ਬਣਾਉਣਾ। ਤੁਸੀਂ ਬਨਸਪਤੀ ਖਤਮ ਕਰਕੇ ਸ਼ਹਿਰ ਖੂਬਸੂਰਤ ਨਹੀਂ ਬਣਾ ਸਕਦੇ। ਤੁਸੀਂ ਉਹ ਗੰਡੋਇਆਂ ਦੀਆਂ, ਉਹ ਬੀਟਲਸ ਦੀਆਂ, ਉਹ ਛਿਪਕਲੀਆਂ ਦੀਆਂ ਨਸਲਾਂ ਖਤਮ ਕਰਕੇ ਸ਼ਹਿਰ ਨੂੰ ਖੂਬਸੂਰਤ ਨਹੀਂ ਬਣਾ ਸਕਦੇ। ਉਹ ਜਿੰਦਾ ਚੀਜ਼ਾਂ ਨੇ, ਜਦ ਤੱਕ ਉਹ ਜਿੰਦਾ ਰਹਿਣਗੀਆਂ ਤੁਸੀਂ ਜਿੰਦਾ ਰਹੋਗੇ।
ਮੈਂ ਪਿੱਛੇ ਜੀ ਇੱਕ ਆਰਟੀਕਲ ਪੜ੍ਹ ਰਿਹਾ ਸੀਗਾ ਜੀ, ਉਹਦੇ 'ਚ ਦੱਸਿਆ ਗਿਆ ਕਿ ਫੋਰਨ ਦੇ ਵਿੱਚ, ਯੂਰਪ ਦੇ ਵਿੱਚ ਕੁਝ ਇਹੋ ਜਿਹੀ ਕੰਟਰੀ ਨੇ ਜਿੱਥੇ ਚੌੜੀਆਂ ਸੜਕਾਂ ਨੂੰ, ਜਿਹੜੀਆਂ ਚੌੜੀਆਂ ਮਤਲਬ ਕਿ ਸ਼ਹਿਰਾਂ ਦੇ ਵਿੱਚ ਸੜਕਾਂ ਨੇ, ਉਹਨਾਂ ਦੇ ਵਿੱਚੋਂ ਵਿੱਚ ਰੁੱਖ ਲਾਏ ਜਾ ਰਹੇ ਨੇ, ਬੂਟੇ ਲਾਏ ਜਾ ਰਹੇ ਨੇ।
ਹੂੰ
ਸੜਕਾਂ ਨੂੰ ਚੌੜੀਆਂ ਕਰਨ ਦੀ ਬਜਾਏ ਛੋਟਾ ਕੀਤਾ ਜਾ ਰਿਹਾ ਔਰ ਉੱਥੇ ਕਾਰਾਂ ਦੀ ਬਜਾਏ ਸਾਈਕਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਕਿ ਭਾਈ ਤੁਸੀਂ ਸ਼ਹਿਰ ਆਪਣੇ 'ਚ ਸਾਈਕਲ ਚਲਾਉਣੇ, ਕਾਰਾਂ ਕੂਰਾਂ ਨਹੀਂ ਵਾੜਨੀਆਂ।
ਹੂੰ ਹੂੰ
ਤੇ ਇੱਥੇ ਸਾਡੇ ਮੁਲਕ ਦੇ ਵਿੱਚ ਦੇਖਿਆ ਜੇ ਵੀ ਫੋਰ ਲੇਨ ਸੜਕ ਹੈ, ਇਹਨੂੰ ਸਿਕਸ ਲੇਨ ਬਣਾ ਦਿਓ, ਹੋਰ ਵੀ ਵੱਡੀ ਬਣਾ ਦਿਓ, ਏਟ ਲੇਨ ਬਣਾ ਦਿਓ, ਬੱਲੇ ਬੱਲੇ ਐਕਸਪ੍ਰੈਸ ਵੇ ਬਣਾਤਾ, ਕਾਰਾਂ ਦੌੜੀਆਂ ਜਾਂਦੀਆਂ ਨੇ। ਤੇ ਮੈਂ ਖਿਆਲ ਇੱਕ ਬੰਦਾ ਹੁੰਦਾ ਵੱਡੀ ਜਿਹੀ ਕਾਰ 'ਚ ਇਕੱਲਾ ਬੈਠਾ ਹੁੰਦਾ, ਹਰ ਤਰੀਕੇ ਦੇ ਨਾਲ ਜਿਹੜਾ ਨਾ ਉਹਦੇ ਨਾਲ ਪੋਲਿਊਸ਼ਨ ਫੈਲਦਾ। ਰੁੱਖ ਜਿਹੜੇ ਨੇ ਉਹ ਨਦਾਰਦ ਨੇ, ਦਿਨੋਂ ਦਿਨ ਕੱਟੀ ਜਾ ਰਹੇ ਨੇ। ਕਹਿੰਦੇ ਟਰੀ ਪਲਾਂਟੇਸ਼ਨ ਦੀ ਮੁਹਿੰਮ ਹੈ, ਜਦੋਂ ਕੋਈ ਦਿਨ ਦਿਹਾੜਾ ਆਉਂਦਾ ਤੇ ਟਰੀ ਪਲਾਂਟੇਸ਼ਨ, ਰੁੱਖ ਲਾਏ ਜਾਂਦੇ ਨੇ। ਤਾਂ ਮੈਨੂੰ ਲੱਗਦਾ ਹੈ ਕਿ ਡਾਕਟਰ ਸਾਹਿਬ ਉਹਨਾਂ ਰੁੱਖਾਂ ਦੇ ਵਿੱਚੋਂ ਵੀ ਜਿੰਨੇ ਲਾਏ ਜਾਂਦੇ ਨੇ, ਚੰਦ ਪਰਸੈਂਟ ਜਿਹੜੇ ਆ ਉਹ ਹੁੰਦੇ ਨੇ ਠੀਕ, ਮਤਲਬ ਉਗਦੇ ਨੇ, ਬਾਕੀ ਦੇ ਕੋਈ ਜਾਨਵਰ ਪੁੱਟ ਕੇ ਲੈ ਗਿਆ ਜਾਂ ਉਹਨਾਂ ਦੇਖਭਾਲ ਨਹੀਂ ਹੁੰਦੀ ਤੇ ਉਹ ਤਬਾਹ ਹੋ ਜਾਂਦੇ ਨੇ ਉੱਦਾਂ ਹੀ।
ਹੂੰ ਹੁਣ ਤੁਸੀਂ ਦੇਖੋ, ਜਿਹੜਾ ਇਹ ਮਾਡਲ ਸਾਨੂੰ ਦੇ ਰਹੇ ਆ, ਇਹ ਦੁਬਈ ਦਾ ਮਾਡਲ ਹੈ, ਨਿਊਯਾਰਕ ਦਾ ਮਾਡਲ ਹੈ।
ਹੂੰ ਜੀ ਜੀ।
ਹੁਣ ਜੇ ਅਸੀਂ ਨਿਊਯਾਰਕ ਨਾਲ ਕੰਪੇਅਰ ਕਰੀਏ ਤੇ ਨਿਊਯਾਰਕ ਦਾ, ਜਿਹਨੂੰ ਜਿਹਨੂੰ ਮੈਨਹਟਨ ਬੋਲਦੇ ਆ, ਮੇਨ ਨਿਊਯਾਰਕ, ਉਹਦਾ ਤਕਰੀਬਨ ਵਨ ਥਰਡ ਹਿੱਸਾ ਤਾਂ ਉਹ ਸੈਂਟਰਲ ਪਾਰਕ ਹੀ ਹੈ।
ਜੀ ਹੂੰ ਹੂੰ
ਤੁਸੀਂ ਉੱਥੇ ਤਾਂ ਕੁਦਰਤ ਦੀ ਗੋਦ ਹੈ ਨਾ।
ਹੂੰ
ਤੁਸੀਂ ਨਿਊਯਾਰਕ ਦੀ ਨਕਲ ਕਰਦੇ ਕਰਦੇ ਜਾਂਦੇ ਆਪਣੇ ਸ਼ਹਿਰਾਂ 'ਚ ਵੀ ਵਨ ਥਰਡ ਜਗ੍ਹਾ, ਹਾਂ, ਉਹਦੇ ਉਹਦੇ ਤਿੰਨ ਪਾਸੇ ਸਮੁੰਦਰ ਹੈ, ਇੱਕ ਪਾਸੇ ਹਡਸਨ ਰਿਵਰ ਹੈ।
ਉਹ ਸਮੁੰਦਰ ਦੂਜੇ ਪਾਸੇ ਹੈ। ਹਾਂ
ਹਡਸਨ ਰਿਵਰ ਵੀ ਤਾਂ ਸਮੁੰਦਰ ਵਰਗਾ ਹੀ ਹੈ।
ਜੀ।
ਹੂੰ ਹੁਣ ਜਦੋਂ, ਕਿਉਂਕਿ ਮੈਂ ਨਿਊਯਾਰਕ ਬਹੁਤ ਵਾਰ ਗਿਆ ਤੇ ਨਿਊਯਾਰਕ ਨੂੰ ਟੱਪ ਕੇ ਜਾਂਦੇ ਹਾਂ ਅਸੀਂ, ਨਿਊ ਜਰਸੀ ਵਾਲੇ ਪਾਸੇ ਜਾਂਦੇ ਹਾਂ, ਉੱਥੇ ਇੱਕ ਟਾਊਨ ਆਉਂਦਾ ਸਿਕਾਕਸ।
ਹੂੰ ਹੂੰ ਹੂੰ
ਹੁਣ ਜਦੋਂ ਸਿਕਾਕਸ ਜਾਂਦੇ ਹਾਂ, ਉੱਥੇ ਕੁਦਰਤ ਦੀ ਗੋਦ 'ਚ ਵਸਿਆ ਹੋਇਆ।
ਹੂੰ
ਹੂੰ ਹੁਣ ਤੁਸੀਂ ਨਿਊਯਾਰਕ ਬਣਾਉਣ ਲੱਗੇ ਹੋ ਲੁਧਿਆਣੇ ਨੂੰ, ਨਿਊਯਾਰਕ ਬਣਾਉਣ ਲੱਗੇ ਹੋ ਗਾਜ਼ੀਆਬਾਦ ਨੂੰ, ਨਿਊਯਾਰਕ ਬਣਾਉਣ ਲੱਗੇ ਹੋ ਤੁਸੀਂ ਜਲੰਧਰ ਨੂੰ, ਹਰ ਸ਼ਹਿਰ ਨੂੰ ਤੁਸੀਂ ਨਿਊਯਾਰਕ ਬਣਾਉਣ ਲੱਗੇ ਹੋ।
ਹੂੰ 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 ਉਹ ਡਾਕਟਰ ਸਾਹਿਬ ਬੜੀ ਹਾਸੇ ਵਾਲੀ ਗੱਲ ਹੈ, ਨਿਊਯਾਰਕ ਬਣਾਉਣ ਦਾ ਦੂਰ, ਇੱਥੇ ਤਾਂ ਝੁੱਗੀਆਂ ਨਹੀਂ ਖਤਮ ਹੋ ਰਹੀਆਂ।
ਹੂੰ
ਜਦੋਂ ਦੂਜੇ ਦੂਸਰੇ ਮੁਲਕਾਂ ਦੇ ਪ੍ਰਧਾਨ ਮੰਤਰੀ ਆਉਂਦੇ ਨੇ ਨਾ, ਤੇ ਆਪਣੀਆਂ ਝੁੱਗੀਆਂ ਔਰ ਮਾੜੇ ਹਾਲਾਤਾਂ ਨੂੰ ਲੁਕਾਉਣ ਦੇ ਲਈ, ਛੁਪਾਉਣ ਦੇ ਲਈ ਉੱਚੀਆਂ ਉੱਚੀਆਂ ਕੰਧੀਆਂ ਕਰ ਕੰਧਾਂ ਕਰ ਦਿੱਤੀਆਂ ਜਾਂਦੀਆਂ ਨੇ।
ਹਾਂ ਵਰਿੰਦਰ ਜੀ, ਬੇਸ਼ਰਮਾਂ ਨੂੰ ਤੇ ਫਿੱਟੇ ਮੂੰਹ ਕਹਿਣ ਨੂੰ ਵੀ ਦਿਲ ਨਹੀਂ ਕਰਦਾ, ਇਹ ਤੇ ਮਹਾ ਬੇਸ਼ਰਮ ਨੇ।
ਜੀ।
ਤੁਸੀਂ ਇਹ ਦੇਖੋ ਵੀ ਤੁਸੀਂ ਆਕਲੈਂਡ ਮਾਡਲ ਕਿਉਂ ਨਹੀਂ ਲੈਂਦੇ? ਮੈਂ ਨਿਊਜ਼ੀਲੈਂਡ ਗਿਆ, ਉੱਥੇ ਮੈਂ ਆਕਲੈਂਡ ਦੇਖਿਆ, ਹਰ ਘਰ ਦੇ ਮੂਹਰੇ ਘਾਹ ਲੱਗਿਆ ਹੋਇਆ, ਬਕਾਇਦਾ ਕਰੀਨੇ ਨਾਲ ਕੱਟਿਆ ਹੋਇਆ। ਮੇਰਾ ਉੱਥੇ ਮਿੱਤਰ ਆਕਲੈਂਡ ਰਹਿੰਦਾ ਗਗਨ, ਮੈਂ ਉਹਨੂੰ ਪੁੱਛਿਆ, ਮੈਂ ਗਗਨ ਯਾਰ ਤੁਸੀਂ ਘਾਹ ਇੱਥੇ ਬਹੁਤ ਐਂ ਤਾਂ ਸਾਰੇ ਸ਼ਹਿਰ ਦਾ ਘਾਹ ਇੱਕੋ ਹੀ ਮਸ਼ੀਨ ਨਾਲ ਕੱਟਿਆ ਹੁੰਦਾ। ਕਹਿੰਦਾ ਜੀ ਉਹ ਗੱਲ ਇੱਦਾਂ ਵਾ ਕਿ ਜੇ ਇਹ ਘਾਹ ਮਾੜਾ ਜਿਹਾ ਵੀ ਵੱਧ ਘੱਟ ਹੋ ਜਾਏ ਨਾ, ਕਹਿੰਦਾ ਸਾਨੂੰ ਉਹ ਸੌ ਸੌ ਡਾਲਰ ਦਾ ਜੁਰਮਾਨਾ ਕਰ ਜਾਂਦਾ। ਹੂੰ ਅਤੇ ਮੁੜ ਕੇ ਅਮਰੀਕਾ ਦਾ ਇੱਕ ਸ਼ਹਿਰ ਹੈ ਜੀ ਡੈਟਰੋਇਟ।
ਕਿਆ ਬਾਤ ਹੈ, ਕਿਆ ਬਾਤ।
ਹੂੰ ਡੈਟਰੋਇਟ ਦੇ ਬਾਰੇ ਤੁਹਾਨੂੰ ਮਸ਼ਹੂਰ ਆ ਕਿ ਉਹ ਵੱਡੀ ਵੱਡੀਆਂ ਜਨਰਲ ਮੋਟਰ, ਫੋਰਡ ਕੰਪਨੀ ਹੈ, ਕ੍ਰਾਈਸਲਰ, ਇਹਨਾਂ ਦਾ ਹੈੱਡਕੁਆਟਰ ਆ, ਵੱਡੀ ਵੱਡੀਆਂ ਕੰਪਨੀ ਦਾ ਹੈੱਡਕੁਆਟਰ ਆ।
ਬਿਲਕੁਲ।
ਉੱਥੇ ਵੀ ਮੈਂ ਦੇਖਿਆ, ਉੱਥੇ ਵੀ ਬੜੇ ਕਰੀਨੇ ਨਾਲ ਘਾਹ ਉੱਗਿਆ ਹੋਇਆ ਹੂੰ ਸਾਰੇ ਪਾਸੇ। ਹਾਂ, ਔਰ ਇਹ ਜਿਹੜਾ ਸ਼ਿਕਾਗੋ ਬਣਾਉਣ ਲੱਗਿਆ, ਹੂੰ ਹਾਲਾਂਕਿ ਸ਼ਿਕਾਗੋ ਦਾ ਜਿਹੜਾ ਹਿੱਸਾ ਜਿੱਥੇ ਗਗਨਚੁੰਬੀ ਇਮਾਰਤਾਂ ਨੇ ਉਹ ਵੱਖਰਾ ਹੈ, ਬਾਕੀ ਸ਼ਿਕਾਗੋ ਸ਼ਹਿਰ ਹਰਾ ਭਰਾ ਹੈ।
ਹੂੰ ਹੂੰ ਹੂੰ
ਹੂੰ ਇਹਨਾਂ ਨੂੰ ਅਕਲ ਦੇ ਅੰਨਿਆਂ ਨੂੰ ਇਹ ਨਹੀਂ ਅਕਲ ਹੈਗੀ ਕਿ ਅਸੀਂ ਨਕਲ ਤਾਂ ਚੱਜ ਨਾਲ ਮਾਰ ਲਈਏ, ਕਿਉਂਕਿ ਉਹਨਾਂ ਸ਼ਹਿਰਾਂ ਦੇ ਵਿੱਚ ਅਗਰ ਇਹ ਪੇਮੈਂਟਸ ਲੱਗੀਆਂ ਨੇ, ਪੱਕਾ ਪੇਮੈਂਟਸ ਲੱਗੀਆਂ ਨੇ, ਤੇ ਉਹਦੇ ਨਾਲ ਨਾਲ ਵੱਡੇ ਪਾਰਕ ਨੇ ਔਰ ਉਹਦੇ ਨਾਲ ਵੱਡੇ ਹਿੱਸਿਆਂ ਦੇ ਵਿੱਚ ਉੱਥੇ ਪਲਾਂਟੇਸ਼ਨ ਹੈ, ਉੱਥੇ ਘਾਹ ਉੱਗਦਾ।
ਹੂੰ ਹੂੰ ਹੂੰ
ਤੁਹਾਡੀ ਦੁਸ਼ਮਣੀ ਕੀ ਹੈ? ਉਹ ਘਾਹ ਆਕਸੀਜਨ ਬਣਾਉਂਦਾ, ਤੁਹਾਡੇ ਬੱਚਿਆਂ ਨੇ ਸਾਹ ਲੈਣਾ।
ਹੂੰ ਹੂੰ
ਉੱਥੇ ਛੋਟੇ ਛੋਟੇ ਪੌਦੇ ਉੱਗਦੇ, ਜੜੀ ਬੂਟੀਆਂ ਉੱਗਦੀਆਂ, ਉੱਥੇ ਤਿਤਲੀਆਂ ਆਉਂਦੀਆਂ ਨੇ, ਛੋਟੇ ਛੋਟੇ ਜਿਹੇ ਕੀੜੇ ਆਉਂਦੇ ਨੇ, ਹੂੰ ਉਹ ਉੱਥੇ ਨਿੱਕੀ ਨਿੱਕੀਆਂ ਚਿੜੀਆਂ ਆਉਂਦੀਆਂ ਨੇ। ਤੁਹਾਡੀ ਕੀ ਉਹਨਾਂ ਨਾਲ ਦੁਸ਼ਮਣੀ ਹੈ? ਕਿਤੇ ਹੋ ਸਕਦਾ ਕਿਤੇ ਚੂਹੇ ਵੀ ਹੋਣ, ਕਿਤੇ ਛਿਪਕਲੀਆਂ ਵੀ ਹੋਣ। ਉਹ ਕੁਦਰਤ ਦੇ ਮੈਸੇਂਜਰ ਨੇ, ਉਹ ਕੁਦਰਤ ਦੇ ਫਰਿਸ਼ਤੇ ਨੇ।
ਹੂੰ
ਜਿਵੇਂ ਮੀਂਹ ਪੈਂਦਾ, ਗੰਡੋਏ ਤੁਹਾਡੇ ਘਰਾਂ 'ਚ ਆ ਵੜ ਜਾਂਦੇ ਆ, ਉਹ ਕੁਦਰਤ ਦੇ ਭੇਜੇ ਹੋਏ ਇੱਕ ਤਰ੍ਹਾਂ ਦੇ ਨਾ ਇਲਾਹੀ ਫਰਿਸ਼ਤੇ ਨੇ ਜਿਹੜੇ ਤੁਹਾਨੂੰ ਦੱਸਦੇ ਆ ਕਿ ਤੁਹਾਡਾ ਇਲਾਕਾ ਰਹਿਣ ਦੇ ਲਾਇਕ ਆ।
ਜੀਵਨ ਨੂੰ ਬੈਲੈਂਸ ਕਰਦੇ ਨੇ, ਜ਼ਿੰਦਗੀ ਨੂੰ ਬੈਲੈਂਸ ਕਰਦੇ ਨੇ।
ਬੈਲੈਂਸ ਕਰਦੇ ਨੇ। ਕਿੰਨੀ ਕਿਸਮਾਂ ਦੇ ਵਾਇਰਸ ਨੇ ਜਿਹੜੇ ਉਹਨਾਂ ਦੇ ਫੂਡ ਚੇਨ ਦਾ ਹਿੱਸਾ ਨੇ, ਜਿਨ੍ਹਾਂ ਨੂੰ ਉਹ ਖਾਂਦੇ ਨੇ, ਤੁਹਾਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ। ਕਿੰਨੀ ਕਿਸਮਾਂ ਦੇ ਬੈਕਟੀਰੀਆ ਨੂੰ ਖਾਂਦੇ ਨੇ, ਕਿੰਨੀ ਕਿਸਮਾਂ ਦੀਆਂ ਫੰਗਸ ਨੂੰ ਖਾਂਦੇ ਨੇ, ਔਰ ਤੁਹਾਨੂੰ ਇੱਕ ਤਰ੍ਹਾਂ ਦੀ ਕੁਦਰਤ ਦੀ ਪ੍ਰੋਟੈਕਸ਼ਨ ਮਿਲੀ ਹੋਈ ਹੈ। ਤੁਸੀਂ ਬੇੜਾ ਗਰਕ ਕਰਨ ਚੱਲੇ ਹੋ, ਤੁਹਾਨੂੰ ਪੈਸਾ ਹੀ ਨਜ਼ਰ ਆਉਂਦਾ। ਇੱਕ ਬਿਊਰੋਕਰੈਟ ਬੈਠ ਜਾਂਦਾ, ਇੱਕ ਪੋਲੀਟੀਸ਼ੀਅਨ ਬੈਠ ਜਾਂਦਾ, ਇੱਕ ਕਾਰਪੋਰੇਟ ਘਰਾਣੇ ਦਾ ਨੁਮਾਇੰਦਾ ਬੈਠ ਜਾਂਦਾ। ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਪੈਸਿਆਂ ਦੀ ਹੇਰਾਫੇਰੀ ਕਰਨੀ ਹੁੰਦੀ ਹੈ। ਹੁਣ ਦੇਖੋ ਨਾ, ਪੂਰੇ ਇੰਡੀਆ ਦੇ ਵਿੱਚ ਪੱਕਾ ਪੇਮੈਂਟਸ ਵਸਾਈਆਂ ਜਾ ਰਹੀਆਂ। ਉਹ ਇੰਡੀਆ ਵਾਲਿਓ, ਤੁਸੀਂ ਨਿਊਯਾਰਕ ਤੋਂ ਗਾਂਹ ਨਹੀਂ ਲੰਘ ਸਕਦੇ। ਤੁਸੀਂ ਆਕਲੈਂਡ ਦਾ ਮਾਡਲ ਕਿਉਂ ਨਹੀਂ ਲੈਂਦੇ? ਤੁਸੀਂ ਡੈਟਰੋਇਟ ਦਾ ਮਾਡਲ ਕਿਉਂ ਨਹੀਂ ਲੈਂਦੇ? ਤੁਸੀਂ ਵੈਨਕੂਵਰ ਦਾ ਮਾਡਲ ਕਿਉਂ ਨਹੀਂ ਲੈਂਦੇ?
ਉਹ ਮਾਡਲ ਕੀ ਖਾਸ ਹੈ ਉਹਨਾਂ ਮਾਡਲ 'ਚ?
ਉਹ ਮਾਡਲ ਦੇ ਵਿੱਚ ਗ੍ਰੀਨਰੀ ਵਾਸਤੇ ਜਗ੍ਹਾ ਹੈ, ਗ੍ਰੀਨਰੀ ਵਾਸਤੇ ਜਗ੍ਹਾ ਹੈ।
ਹੂੰ
ਤੁਸੀਂ ਤੁਹਾਨੂੰ ਪੁੱਠੀਆਂ ਹੀ ਗੱਲਾਂ ਕਿਉਂ ਚੰਗੀਆਂ ਲੱਗਦੀਆਂ ਨੇ? ਹੂੰ ਹੁਣ ਨਿਊਯਾਰਕ ਦਾ ਤਾਂ ਤੁਸੀਂ ਮੁਕਾਬਲਾ ਹੀ ਨਹੀਂ ਕਰ ਸਕਦੇ ਨਾ।
ਨਹੀਂ, ਇਹ ਹੁਣ ਸਾਡਾ ਦੇਸ਼ ਦੇ ਕਹਿੰਦਾ ਸੀ ਪਲਾੜ ਨੂੰ ਰਾਕਟ ਲਾਤੇ ਨੇ, ਅਸੀਂ ਤੇ ਇਹ ਕਰਤਾ, ਅਸੀਂ ਦੀ ਚੌਥੀ ਅਰਥ ਵਿਵਸਥਾ ਬਣ ਗਏ ਹਾਂ। ਤੇ ਉਹ ਇਹਨਾਂ ਚੀਜ਼ਾਂ ਨੂੰ ਕਿਉਂ ਨਦਾਰਦ ਨਹੀਂ, ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਧਿਆਨ 'ਚ ਰੱਖਦੇ?
ਖੈਰ, ਇਹਦੇ ਉੱਤੇ ਮੈਂ ਟਿੱਪਣੀ ਨਹੀਂ ਕਰਨੀ ਚਾਹਾਂਗਾ, ਕਿਉਂਕਿ ਮੈਂ ਉਹਨਾਂ ਦਿਨਾਂ ਦੇ ਵਿੱਚ ਅਮਰੀਕਾ ਵਿੱਚ ਸੀਗਾ ਅਤੇ ਉੱਥੇ ਨਾ ਇੱਕ ਯੂ ਐਸ ਮੇਲ ਕਰਕੇ ਅਖਬਾਰ ਛਪਦੀ, ਉਹਦੇ ਵਿੱਚ ਇੱਕ ਕਾ ਆਰਟੀਕਲ ਛਪਿਆ ਹੋਇਆ ਸੀਗਾ ਕਿ ਇੱਕ ਧੋਤੀ ਬੰਨ੍ਹੀ ਹੋਈ ਭਿਖਾਰੀ ਜਿਹਾ ਬੰਦਾ, ਹੱਥ ਵਿੱਚ ਬੱਕਰੀ ਫੜੀ ਹੋਈ, ਇੱਕ ਤਾਂ ਹੱਥ 'ਚ ਗਾਂ ਫੜੀ ਹੋਈ, ਔਰ ਕਹਿ ਰਿਹਾ ਜੀ ਅਸੀਂ ਵੀ ਹੁਣ ਨਾ ਮਾਰਸ ਕਲੱਬ ਦੇ ਮੈਂਬਰ ਬਣ ਗਏ ਹਾਂ, ਸਾਨੂੰ ਵੀ ਮੈਂਬਰਸ਼ਿਪ ਦਿਓ।
ਜੀ।
ਉਹ ਬੜਾ ਮਜ਼ਾਕ ਉਡਾਇਆ ਗਿਆ ਸੀ।
ਡਾਕਟਰ ਸਾਹਿਬ, ਮੈਂ ਇਹਦੇ 'ਚ ਜ਼ਰੂਰ ਇੱਕ ਗੱਲ ਕਰਾਂਗਾ ਕਿ ਦੇਖੋ, ਇੱਕ ਤੇ ਚੀਜ਼ ਹੈ ਕਿ ਸਾਡੇ ਦੇਸ਼ ਭਾਰਤ ਵਰਗਾ ਪੂਰੀ ਦੁਨੀਆ 'ਚ ਕੋਈ ਮੁਲਕ ਨਹੀਂ, ਜੋ ਇੰਨਾ ਸੋਹਣਾ ਖੂਬਸੂਰਤ ਮੁਲਕ ਆ, ਪਰ ਦੁੱਖ ਇਸ ਚੀਜ਼ ਦਾ ਕਿ ਇਹਦੇ ਜਿਹੜੇ ਸਿਆਸਤੀ ਲੋਕ ਨੇ, ਸਿਆਸਤ ਕਰਨ ਵਾਲੇ ਲੋਕ ਨੇ, ਬਿਊਰੋਕਰੈਟ, ਸਾਰੇ ਮੈਂ ਇੱਕੋ ਜਿਹੇ ਨਹੀਂ ਕਹਿੰਦਾ, ਪਰ ਨੱਬੇ ਪਰਸੈਂਟ ਤੋਂ ਜ਼ਿਆਦਾ ਉਹ ਭ੍ਰਿਸ਼ਟ ਨੇ, ਜਿਹਦੇ ਕਰਕੇ ਸਾਡੇ ਪਿਆਰੇ ਮੁਲਕ ਦਾ, ਸਾਡੇ ਪਿਆਰੇ ਭਾਰਤ ਦਾ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਿਆ ਹੋਇਆ।
ਹੂੰ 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 ਸਾਨੂੰ ਯਾਦ ਹੋਏਗਾ ਕਿ ਇਸ ਮੁਲਕ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ।
ਸੋਨੇ ਦੀ ਚਿੜੀ ਨਹੀਂ, ਮੈਂ ਤਾਂ ਕਹਾਂਗਾ ਸਾਡਾ ਦੇਸ਼ ਸੋਨੇ ਦਾ ਹਾਥੀ ਹੈ, ਪਰ ਇਹਨਾਂ ਨੂੰ ਮੂਰਖਾਂ ਨੇ ਤਬਾਹ ਕਰਕੇ ਰੱਖ ਦਿੱਤਾ।
ਹੂੰ ਔਰ ਦੁਨੀਆ ਦਾ ਕੋਈ ਮੁਲਕ ਪੂਰੇ ਵਰਲਡ ਵਿੱਚ ਇਹੋ ਜਿਹਾ ਨਹੀਂ ਹੈਗਾ ਕਿ ਜਿੱਥੇ ਦੁਨੀਆ ਦੀ ਹਰ ਤਰ੍ਹਾਂ ਦਾ ਮੌਸਮ ਹੈ, ਉੱਥੇ ਬਰਫਾਂ ਨਾਲ ਲੱਦੇ ਹੋਏ ਪਹਾੜ ਨੇ, ਹੂੰ ਫਿਰ ਨੈਚੁਰਲ ਰਿਸੋਰਸਿਸ ਨੇ, ਜੰਗਲ ਨੇ, ਕਿੰਨਾ ਸਮੁੰਦਰ ਨਾਲ ਘਿਰਿਆ ਹੋਇਆ, ਫਿਰ ਇੱਥੇ ਹਰ ਤਰ੍ਹਾਂ ਦਾ ਮੈਟਲ ਨੇ, ਜ਼ਮੀਨ ਜਰਖੇਜ ਆ, ਸਾਡੇ ਕੋਲ ਰੇਗਿਸਤਾਨ ਵੀ ਆ।
ਨੈਚੁਰਲ ਰਿਸੋਰਸਸ ਬਹੁਤ ਜ਼ਿਆਦਾ ਨੇ, ਪੂਰੇ ਵਰਲਡ 'ਚ ਨਹੀਂ ਹੋਣਗੇ ਜਿੰਨੇ ਸਾਡੇ ਇੱਥੇ ਹੈ। ਹੂੰ ਆ ਲੀਥੀਅਮ ਲੱਭਿਆ ਆ, ਇੰਨਾ ਹੋਰ ਬਹੁਤ ਸਾਰੇ ਜਿਹੜੇ ਚੀਜ਼ਾਂ ਨੇ ਲੱਭਦੀਆਂ ਪਈਆਂ ਨੇ।
ਹਾਂ ਹਾਂ ਹਾਂ
ਮੈਂ ਪਿੱਛੇ ਜੀ ਦੇਖ ਵੀ ਰਿਹਾ ਸੀਗਾ ਇੱਕ ਪ੍ਰੋਗਰਾਮ ਕਿ ਉਹਦੇ 'ਚ ਦੱਸਿਆ ਕਿ ਕੈਨੇਡਾ ਦੇ ਵਿੱਚ ਤੇ ਜੇ ਬਿਲਡਿੰਗਾਂ ਦੇ ਉੱਤੇ ਵੀ ਰੁੱਖ ਲਾਏ ਹੋਏ ਨੇ ਜੀ, ਹੈ ਨਾ।
ਹੂੰ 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 ਹੂੰ
ਸਿੰਗਾਪੁਰ ਦੇਖ ਲਓ, ਇੰਨਾ ਕੁ ਮੁਲਕ ਹੈ, ਇੰਨਾ ਕੁ ਪਿੱਦਾ ਜਿਹਾ, ਉੱਥੇ ਵੀ ਤੁਸੀਂ ਦੇਖ ਲਓ ਕਿ ਛੱਤਾਂ ਦੇ ਉੱਤੇ ਖੇਤੀ ਹੁੰਦੀ ਹੈ, ਰੁੱਖ ਲਾਏ ਨੇ, ਗ੍ਰੀਨਰੀ ਹੈ, ਹਰ ਪਾਸੇ ਗ੍ਰੀਨਰੀ ਹੈ।
ਹੂੰ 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 ਹੂੰ
ਤੇ ਪਤਾ ਨਹੀਂ ਸਾਡੇ ਮੁਲਕ ਦੇ ਜਿਹੜੇ ਇਹਨਾਂ ਲੋਕਾਂ ਨੂੰ, ਸਿਆਸਤਦਾਨਾਂ ਨੂੰ, ਬਿਊਰੋਕਰੇਟਸ ਨੂੰ ਕੀ ਨਫ਼ਰਤ ਹੈ ਕੁਦਰਤ ਦੇ ਨਾਲ ਵੀ ਜਿੱਥੇ ਡਿਵੈਲਪਮੈਂਟ ਕਰਦੇ ਨੇ ਉੱਥੇ ਜਖਣਾ ਵੱਢ ਕੇ ਰੱਖ ਦਿੰਦੇ ਨੇ ਦੇਸ਼ ਦੀ।
ਹੂੰ ਉਹ ਗੱਲ ਇਹ ਹੈ ਕਿ ਸਾਡੇ ਮੁਲਕ ਦੇ ਵਿੱਚ ਸਾਨੂੰ ਲੁੱਟਣ ਵਾਲੇ ਤਾਂ ਤਿੰਨ ਹੀ ਨੇ ਲੋਕ ਨੇ, ਇੱਕ ਕਾਰਪੋਰੇਟ, ਇੱਕ ਪੋਲੀਟੀਸ਼ੀਅਨ ਤੇ ਇੱਕ ਬਿਊਰੋਕਰੈਟ।
ਹੂੰ
ਇਹਨਾਂ ਨੂੰ ਤਾਂ ਸ਼ਰਮ ਹਯਾਈ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ।
ਪਰ ਇੱਕ ਵਾਰੀ ਫਿਰ ਮੈਂ ਕਹਿੰਦਾ ਸਾਰੇ ਨਹੀਂ, ਲੇਕਿਨ
ਇਹ ਮੈਂ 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 ਸਾਇੰਟੀਫਿਕ ਤੇ ਆਉਣਾ, ਸਾਇੰਸ ਦੇ ਉੱਤੇ ਆਉਣਾ। ਸਾਇੰਸ ਦੇ ਉੱਤੇ ਮੈਂ ਕਹਿੰਦਾ ਕਿ ਇਹ ਜਿਹੜੇ ਇਹੋ ਜਿਹੇ ਪ੍ਰੋਜੈਕਟ ਨੇ, ਜਿਵੇਂ ਉਹਨੇ ਪੱਕਾ ਪੇਮੈਂਟਸ ਬਣਾਈਆਂ ਇਹਨਾਂ ਨੇ, ਇਹਨਾਂ ਨੇ ਕੁਦਰਤ ਤਬਾਹ ਕੀਤੀ।
ਹੂੰ
ਸਾਡੇ ਦਰਵਾਜ਼ੇ ਮੂਹਰੇ ਥੋੜ੍ਹੀ ਜਿਹੀ ਕੁਦਰਤ ਬਚੀ ਹੋਈ ਸੀ।
ਹੂੰ
ਦੇਖੋ, ਜਦੋਂ ਮੀਂਹ ਪੈਂਦਾ ਸੀ ਤੇ ਪਾਣੀ ਜਾਂਦਾ ਸੀ ਜ਼ਮੀਨ ਦੇ ਥੱਲੇ, ਵਾਟਰ ਗਰਾਊਂਡ ਲੈਵਲ ਵੀ ਬਣਿਆ ਰਹਿੰਦਾ ਸੀ। ਕੱਲਾ ਗਰਾਊਂਡ ਲੈਵ ਗਰਾਊਂਡ ਵਾਟਰ ਨਹੀਂ ਹੈਗਾ, ਥੱਲੇ ਵਿਸਕੋਸਿਟੀ ਬਣੀ ਰਹਿੰਦੀ ਸੀ, ਉਹਦੀ ਟਰਬਿਡਿਟੀ ਬਣੀ ਰਹਿੰਦੀ ਸੀ, ਦੁਨੀਆ ਜਹਾਨ ਦੇ ਬੈਰੋਮੀਟਰੀ ਬਣੀ ਰਹਿੰਦੀ ਸੀ। ਇਹ ਸਾਰੀਆਂ ਸਾਇੰਟੀਫਿਕ ਟਰਮਸ ਨੇ। ਇਹਨਾਂ ਚੀਜ਼ਾਂ ਦੇ ਨਾਲ ਕੀ ਹੁੰਦਾ ਸੀ ਕਿ ਕੁਦਰਤ, ਸਾਡਾ ਸ਼ਹਿਰ ਇੱਕ ਜਿੰਦਾ ਸ਼ਹਿਰ ਹੁੰਦਾ ਸੀ, ਸਾਡੇ ਸ਼ਹਿਰਾਂ ਨੂੰ ਮੁਰਦਾ ਸ਼ਹਿਰ ਬਣਾਇਆ। ਇਹਨਾਂ ਨੂੰ ਅਸੀਂ ਪੁੱਛਾਂਗੇ ਤਾਂ ਇਹਨਾਂ ਕਹਿਣਾ ਜੀ ਸਾਡੇ ਕੋਲ ਐਨਵਾਇਰਮੈਂਟ ਕਲੀਅਰੈਂਸ ਹੈ। ਮੈਂ ਪੁੱਛਦਾ ਕਿ ਤੁਹਾਡੇ ਕੋਲ ਕੀ ਇਕੋਲੋਜੀਕਲ ਕਲੀਅਰੈਂਸ ਹੈ? ਕਿ ਇਕੋਲੋਜੀਕਲ ਆਡਿਟ ਹੋਇਆ? ਕਿ ਇਕੋਲੋਜੀਕਲ ਆਡਿਟ ਜਾਂ ਇਕੋਲੋਜੀਕਲ ਨਾਂ ਦਾ ਕੋਈ ਡਿਪਾਰਟਮੈਂਟ ਵੀ ਤੁਹਾਡੇ ਕੋਲ ਹੈਗਾ ਹੈ? ਐਨਵਾਇਰਮੈਂਟ ਨੂੰ ਤੇ ਤੁਹਾਂ ਨੇ ਤੁਸਾਂ ਨੇ ਨਾ ਇੱਕ ਤਮਾਸ਼ਾ ਬਣਾ ਰੱਖਿਆ।
ਮੈਂ ਤਾਂ ਕਦੀ ਇਕੋਲੋਜੀ ਨਾਲ ਇਕੋਲੋਜੀਕਲ ਨਾਂ ਦਾ ਕੋਈ ਡਿਪਾਰਟਮੈਂਟ ਸੁਣਿਆ ਨਹੀਂ। ਤੁਹਾਡੇ ਜ਼ਿਹਨ 'ਚ ਕੋਈ ਹੈ?
ਹੋਣਾ ਚਾਹੀਦਾ ਹੈ ਹੀ ਨਹੀਂ, ਬਿਲਕੁਲ ਹੀ ਨਹੀਂ ਹੈਗਾ।
ਹੈ ਕੋਈ ਕਿ ਨਹੀਂ ਹੈ?
ਐਨਵਾਇਰਮੈਂਟ ਦਾ ਨਾਂ ਤੇ ਇਹਨਾਂ ਨੇ ਧੂੰਆਂ, ਇਹਨਾਂ ਨੇ ਜਲੂਸ ਕੱਢ ਕੇ ਰੱਖਿਆ ਹੋਇਆ ਐਨਵਾਇਰਮੈਂਟ ਦੇ ਨਾਂ ਦੇ ਉੱਤੇ। ਐਨਵਾਇਰਮੈਂਟ ਤਾਂ ਬੜੀ ਛੋਟੀ ਚੀਜ਼ ਹੁੰਦੀ ਹੈ। ਇਕੋਲੋਜੀ ਹੁੰਦੀ ਹੈ ਕਿ ਉਹ ਜਗ੍ਹਾ ਜਿਹੜੀ ਜਿੰਦਾ ਜਾਨਵਰਾਂ ਦੇ, ਜਿੰਦਾ ਜੀਵਾਂ ਦੇ ਰਹਿਣ ਦੇ ਲਾਇਕ ਹੋਵੇ, ਪੌਦਿਆਂ ਦੇ ਰਹਿਣ ਦੇ ਲਾਇਕ ਹੁੰਦੇ, ਉਹਨੂੰ ਇਕੋਲੋਜੀ ਬੋਲਦੇ ਆ। Adaptation of the living organisms with the nature.
ਹੂੰ ਉਹਨੂੰ ਅਸੀਂ ਬੋਲਦੇ ਹਾਂ, ਇੱਕ ਹੋਰ ਭਾਸ਼ਾ ਹੁੰਦੀ ਹੈ ਨਿਚ। ਨਿਚ ਦਾ ਮਤਲਬ ਹੁੰਦੀ ਹੈ ਉਹ ਜਗ੍ਹਾ ਜਿੱਥੇ ਜ਼ਿੰਦਗੀ ਪਲ ਸਕਦੀ ਹੋਵੇ। ਹੂੰ ਇਹਨਾਂ ਨੇ ਤੇ ਉਹੋ ਹੀ ਤਬਾਹ ਕੀਤੀ ਸਭ ਤੋਂ ਪਹਿਲਾਂ। ਤੁਹਾਡਾ ਉਹਨਾਂ ਗੰਡੋਇਆਂ ਨਾਲ ਕੀ ਵੈਰ ਆ? ਤੁਹਾਡਾ ਉਹਨਾਂ ਤਿਤਲੀਆਂ ਨਾਲ ਕੀ ਵੈਰ ਆ? ਤੁਹਾਡਾ ਉਹਨਾਂ ਮੌਥਸ ਨਾਲ ਕੀ ਵੈਰ ਆ? ਤੁਹਾਡਾ ਉਹਨਾਂ ਕਰੀਪਰਸ ਨਾਲ ਕੀ ਵੈਰ ਆ? ਤੁਹਾਡਾ ਉਹਨਾਂ ਉਹ ਬਿੰਡੇ ਜਿਹੜੇ ਗਾਣਾ ਸੁਣਾਉਂਦੇ ਸਾਰੀ ਰਾਤ, ਉਹਨਾਂ ਨਾਲ ਕੀ ਵੈਰ ਆ? ਤੁਹਾਡਾ ਉਹ ਛੋਟੀ ਛੋਟੀਆਂ ਚਿੜੀਆਂ ਨਾਲ ਕੀ ਵੈਰ ਆ? ਤੁਹਾਡਾ ਛੋਟੇ ਛੋਟੇ ਪੌਦਿਆਂ ਨਾਲ ਕੀ ਵੈਰ ਆ? ਉਹ ਤੁਹਾਡੇ ਬੱਚਿਆਂ ਵਾਸਤੇ ਆਕਸੀਜਨ ਤਿਆਰ ਕਰਦੇ ਸੀ। ਹੂੰ ਹੁਣ ਤੁਸੀਂ ਆਕਸੀਜਨ ਵੀ ਵੇਚੋਗੇ ਲੋਕਾਂ ਨੂੰ। ਹੁਣ ਸਾਰਾ ਸ਼ਹਿਰ ਤੁਸਾਂ ਨੇ ਕੰਕਰੀਟ ਕੇਕ ਬਣਾ ਦਿੱਤਾ, ਇੱਕ ਬਾਡੀ ਟੇਪ ਸਿਟੀ ਬਣਾ ਦਿੱਤੀ। ਜਿਵੇਂ ਕਿਸੇ ਦੇ ਸਰੀਰ ਤੇ ਬਾਡੀ ਟੇਪ ਲੱਗ ਜੇ, ਜਿਵੇਂ ਮੰਮੀ ਹੁੰਦੀ ਨਾ ਪੁਰਾਣੇ ਜ਼ਮਾਨੇ, ਮੰਮੀ ਟੇਪਾਂ ਨਾਲ ਭਰ ਦਿੰਦੇ, ਤੁਸੀਂ ਸਾਰੇ ਸਰੀਰ ਨੂੰ ਇੱਕ ਮੰਮੀ ਬਣਾ ਦਿੱਤਾ, ਮੁਰਦਾ ਮੰਮੀ।
ਪੂਰੇ ਦੇਸ਼ ਨੂੰ, ਸ਼ਹਿਰਾਂ ਨੂੰ, ਸ਼ਹਿਰਾਂ ਨੂੰ।
ਪੂਰਾ ਮਤਲਬ ਸ਼ਹਿਰਾਂ ਨੂੰ ਤੇ ਸ਼ਹਿਰਾਂ ਨੂੰ ਤਾਂ ਬਣਾਤਾ, ਪੂਰੇ ਸ਼ਹਿਰ ਤੁਹਾਡੇ ਮੰਮੀ ਮੰਮੀਸ ਬਣ ਗਏ ਨੇ, ਮੁਰਦਾ ਡੈੱਡ ਮੰਮੀਸ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਥੋੜ੍ਹੀ ਥੋੜ੍ਹੀ ਜਿਹੜੀਆਂ ਸਟ੍ਰਿਪਾਂ ਸੀ, ਤੁਹਾਨੂੰ ਚਾਹੀਦਾ ਕੀ ਸੀ ਕਿ ਆਕਲੈਂਡ ਦੀ ਸਰਕਾਰ ਵਾਂਗ, ਨਿਊਜ਼ੀਲੈਂਡ ਦੀ ਸਰਕਾਰ ਵਾਂਗ ਕਹਿੰਦੇ ਭਾਈ ਜਿੰਨੀ ਜਿੰਨੀ ਸਟ੍ਰਿਪ ਤੁਹਾਡੇ ਘਰਾਂ ਦੇ ਮੂਹਰੇ ਤਿੰਨ ਤਿੰਨ ਫੁੱਟ ਛੱਡੀ ਹੈ ਨਾ ਸਰ, ਇੱਥੇ ਘਾਹ ਉਗਣਾ ਚਾਹੀਦਾ, ਕਰੀਨੇ ਨਾਲ ਕੱਟਿਆ ਹੋਣਾ ਚਾਹੀਦਾ। ਡਿਟਰੀਆਰਡ 'ਚ ਵੀ ਮੈਨੂੰ ਦੱਸਿਆ ਮੇਰਾ ਮਿੱਤਰ ਸੀ, ਉਹ ਕਹਿੰਦਾ ਕਹਿੰਦਾ ਯਾਰ ਅਸੀਂ ਇਹ ਘਾਹ ਮਾੜਾ ਜਿਹਾ ਵੀ ਕਹਿੰਦਾ ਸੁੱਕ ਜੇ ਨਾ ਤਾਂ ਵੀ ਜੁਰਮਾਨਾ ਹੋ ਜਾਂਦਾ।
ਚਲੋ ਸਾਰਾ ਮੈਂ ਕਹਿੰਦਾ ਕਿ ਹਰ ਹਰ ਪਾਸੇ, ਕਿਉਂਕਿ ਗਰੀਬ ਮੁਲਕ ਹੈ, ਛੋਟੇ ਛੋਟੇ ਮੁਹੱਲੇ ਵੀ ਨੇ, ਕੁਝ ਬਸਤੀਆਂ ਵੀ ਨੇ, ਹਰ ਚੀਜ਼ ਹੈ, ਪਰ ਜਿੱਥੋਂ ਤੱਕ ਪੋਸੀਬਲ ਹੋ ਸਕੇ ਇਹਨਾਂ ਨੂੰ ਕਰਨਾ ਚਾਹੀਦਾ ਹੈ। ਨਗਰ ਨਿਗਮ ਦੇਖ ਲਓ ਤੁਸੀਂ, ਹੋਰ ਸਰਕਾਰਾਂ ਤੁਸੀਂ ਦੇਖ ਲਓ ਜਿੰਨੀਆਂ ਵੀ ਹੈਗੀਆਂ ਨੇ, ਹਾਲ ਜਿਹੜਾ ਹੈਗਾ ਸਮਾਰਟ ਸਿਟੀ ਦੇ ਨਾਂ ਦੇ ਉੱਤੇ ਸ਼ਹਿਰਾਂ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ। ਪਾਣੀ ਦਾ ਲੈਵਲ ਜਿਹੜਾ ਨਾ ਦਿਨੋਂ ਦਿਨ ਬ ਦਿਨ ਥੱਲੇ ਦਾ ਥੱਲੇ ਜਾਈ ਜਾ ਰਿਹਾ।
ਮੈਂ ਕਹਾਂਗਾ ਬੇਸ਼ਰਮੋ, ਤੁਹਾਡੇ ਕੋਲ ਇੰਨੇ ਫਾਲਤੂ ਪੈਸੇ ਨੇ ਤੇ ਗਰੀਬਾਂ ਨੂੰ ਘਰ ਬਣਾ ਕੇ ਦੇ ਦਿਓ ਨਾ।
ਹੂੰ
ਤੁਹਾਡੇ ਕੋਲ ਇੰਨੇ ਹੀ ਪੈਸੇ ਨੇ ਤੇ ਗਰੀਬਾਂ ਨੂੰ ਦਵਾਈਆਂ ਦੇ ਦਿਓ ਨਾ ਫ੍ਰੀ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਕਰ ਦਿਓ ਨਾ। ਇਹ ਪੈਸਿਆਂ ਦੀ ਬਰਬਾਦੀ, ਉਹ ਇਹ ਪੈਸਾ ਵੀ ਗਰੀਬਾਂ ਦਾ।
ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ, ਇਕਨਾਮਿਕਸ ਦਾ ਸਿਧਾਂਤ ਕਹਿੰਦਾ ਜਿਹੜੇ ਅਮੀਰ ਲੋਕ ਨੇ ਉਹ ਉਹ ਟੈਕਸ ਕੋਈ ਨਹੀਂ ਦਿੰਦੇ। ਟੈਕਸ ਮੇਰਾ ਦੀ ਮਾਰ ਹਮੇਸ਼ਾ ਗਰੀਬ ਤੇ ਪੈਂਦੀ ਹੈ। ਤੁਸੀਂ ਉਹ ਗਰੀਬਾਂ ਦਾ ਹੀ ਪੈਸਾ ਲੁੱਟ ਕੇ ਤੁਸੀਂ ਇਹਨੇ ਇਹਨਾਂ ਕੰਮਾਂ ਵਾਸਤੇ ਜਾਇਆ ਕਰ ਰਹੇ ਹੋ, ਆਉਣ ਵਾਲੀ ਨਸਲ ਖਤਮ ਕਰ ਰਹੇ ਹੋ ਤੁਸੀਂ। ਇਹਦੇ ਵਾਸਤੇ ਤੁਹਾਨੂੰ ਇੰਨਾ ਹੀ ਹੈਗਾ ਵਾ ਕੋਈ ਹਿੰਮਤ ਕਰਨਾ ਚਾਹੁੰਦੇ ਹੋ ਤੇ ਗਰੀਬਾਂ ਨੂੰ ਘਰ ਬਣਾ ਕੇ ਦੇ ਦਿਓ। ਇਹ ਕਿਉਂ ਪੈਸਾ ਜਾਇਆ ਕੀਤਾ ਜਾ ਰਿਹਾ? ਇਹ ਪੱਕਾ ਪੇਮੈਂਟਸ ਬਹੁਤ ਗੰਦੀ ਚੀਜ਼ ਆਈ ਹੈ ਸਾਹਮਣੇ, ਇਹ ਨਹੀਂ ਹੋਣੀ ਚਾਹੀਦੀ। ਥੋੜ੍ਹੀ ਬਹੁਤੀ ਕੁਦਰਤ ਸਾਡੇ ਘਰਾਂ ਮੂਹਰੇ ਬਚੀ ਹੈ, ਬਚੀ ਰਹਿਣ ਦਿਓ।
ਅੱਛਾ, ਮੈਂ ਹੁਣ ਜਾਂਦੇ ਜਾਂਦੇ ਨਾ ਦੋ ਸਵਾਲ ਤੁਹਾਡੇ ਕੋਲ ਜ਼ਰੂਰ ਪੁੱਛਾਂਗਾ ਕਿ ਇੱਕ ਜੋ ਜਿਸ ਤਰੀਕੇ ਦੇ ਨਾਲ ਸਾਡੀਆਂ ਸਰਕਾਰਾਂ ਦਾ ਸ਼ਹਿਰਾਂ ਨੂੰ ਲੈ ਕੇ ਜੋ ਵਤੀਰਾ ਚੱਲ ਰਿਹਾ, ਪੱਕਾ ਪੇਵਮੈਂਟ ਨੂੰ ਜਿਹੜੀ ਤੁਸੀਂ ਗੱਲ ਕਹੀ ਹੈ, ਪੱਕੀਆਂ ਜੋ ਫਰਸ਼ ਵਿਛਾਏ ਜਾ ਰਹੇ ਨੇ, ਇੰਟਰਲੌਕ ਟਾਈਲਾਂ, ਉਹਦੇ ਵੈਸੇ ਕਹਿੰਦੇ ਨੇ ਵੀ ਜੋ ਹੋਲ ਹੁੰਦੇ ਨੇ ਉਹ ਪਾਣੀ ਥੱਲੇ ਚੱਲ ਜਾਂਦਾ, ਹੁਣ ਕਿੰਨਾ ਕੁ ਜਾਂਦਾ ਜਾਂ ਕੀ ਕਰ ਮੈਨੂੰ ਨਹੀਂ ਪਤਾ। ਇਹ ਕੀ ਅਸਰ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਕਿੱਦਾਂ ਦੇ ਸਾਬਤ ਹੋਣਗੇ? ਔਰ ਦੂਸਰਾ ਕੀ ਸੋਲਿਊਸ਼ਨ, ਹੱਲ ਕੀ ਹੈ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਤੁਸੀਂ ਮੁਰਦਾ ਸ਼ਹਿਰ ਬਣਾ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇਹੋ ਕਹਾਂਗਾ, ਬਸ ਇੰਨਾ ਹੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਤੇ ਬਾਕੀ ਇਹ ਰੱਬ ਇਹਨਾਂ ਨੂੰ ਅਕਲ ਦੇ।
ਸੋ ਬੜਾ ਮੈਂ ਕਹਿੰਦਾ ਅਹਿਮ ਜਾਣਕਾਰੀ ਦਿੱਤੀ ਹੈ, ਦਿਲ ਵੀ ਦੁਖਦਾ, ਬੜਾ ਮਨ ਵੀ ਭਰਦਾ ਹੈ ਕਿ ਸਾਡੀਆਂ ਸਰਕਾਰਾਂ, ਸਾਡੇ ਅਦਾਰੇ ਕੀ ਕਰਨ ਜਾ ਕਰਦੇ ਪਏ ਨੇ, ਕਿਸ ਢੰਗ ਨਾਲ ਉਹ ਸ਼ਹਿਰਾਂ ਨੂੰ ਸੋਹਣੇ ਬਣਾਉਣ ਦੀ ਇੱਕ ਮਤਲਬ ਸ਼ਹਿਰਾਂ ਨੂੰ ਸੋਹਣੇ ਬਣਾਉਣ ਦੀ ਆੜ ਦੇ ਵਿੱਚ ਕਿਸ ਤਰੀਕੇ ਦੇ ਨਾਲ ਧੱਕਾ ਕਰ ਰਹੇ।
ਸ਼ਹਿਰਾਂ ਨੂੰ ਤਬਾਹ ਕੀਤਾ ਜਾ ਰਿਹਾ, ਜ਼ਿੰਦਗੀ ਨੂੰ ਤਬਾਹ ਕੀਤਾ ਜਾ ਰਿਹਾ, ਇਨਸਾਨ ਦੀ ਨਸਲ ਨੂੰ ਤਬਾਹ ਕੀਤਾ ਜਾ ਰਿਹਾ। ਇਹ ਗਲਤ ਹੈ।
ਸੋ ਚੰਗਾ ਪ੍ਰੋਗਰਾਮ ਸੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ, ਸ਼ੁਕਰੀਆ।